ਦੋਸਤੋ, ਇਹ ਕਹਾਣੀ ਇੱਕ ਬੱਚੇ ਦੀ ਹੈ। ਇਹ ਕਹਾਣੀ ਤੁਹਾਨੂੰ ਵੀ ਪਰੇਸ਼ਾਨ ਕਰ ਦੂਗੀ, ਤੁਹਾਨੂੰ ਵੀ ਉਸ ਬੱਚੇ ਦੇ ਨਾਲ ਦਿਲੋਂ ਹਮਦਰਦੀ ਹੋਊਗੀ। ਇੱਕ ਵਾਰ ਸੁਣਿਓ ਜ਼ਰੂਰ। ਮਾਰਚ 2022 ਦੇ ਵਿੱਚ ਇੱਕ ਪਿੰਡ ਦੇ ਵਿੱਚ ਇੱਕ ਬੱਚੇ ਦਾ ਜਨਮ ਹੁੰਦਾ ਹੈ, ਉਹਦਾ ਨਾਂ ਰੱਖਿਆ ਜਾਂਦਾ ਹੈ ਵਿਕਾਸ। ਤੇ ਉਸ ਬੱਚੇ ਦੇ ਬਾਰੇ ਅੱਜ ਕੱਲ੍ਹ ਉਸ ਪਿੰਡ ਦੇ ਲੋਕ ਇੱਕੋ ਗੱਲ ਕਹਿੰਦੇ ਨੇ ਕਿ ਵਿਕਾਸ ਬੌਂਦਲ ਗਿਆ, ਵਿਕਾਸ ਪਾਗਲ ਹੋ ਗਿਆ, ਵਿਕਾਸ ਬੌਂਦਲ ਗਿਆ। ਮੈਂ ਉਸ ਬੱਚੇ ਨੂੰ ਪੁੱਛਿਆ, ਮੈਂ ਕਿਹਾ, ਯਾਰ, ਤੇਰੇ ਬਾਰੇ ਸਾਰਾ ਪਿੰਡ ਇਹ ਗੱਲ ਕਿਉਂ ਕਹਿੰਦਾ ਵਿਕਾਸ ਬੌਂਦਲ ਗਿਆ, ਵਿਕਾਸ ਬੌਂਦਲ ਗਿਆ? ਤਾਂ ਉਸ ਬੱਚੇ ਨੇ ਆਪਣੀ ਸਾਰੀ ਕਹਾਣੀ ਸ਼ੁਰੂ ਤੋਂ ਮੈਨੂੰ ਦੱਸੀ ਤੇ ਉਮੀਦ ਹੈ ਤੁਹਾਨੂੰ ਪਸੰਦ ਆਊਗੀ, ਤੁਸੀਂ ਵੀ ਵਿਸਥਾਰ ਨਾਲ ਸੁਣਿਓ। ਮੈਨੂੰ ਉਹ ਬੱਚਾ ਕਹਿੰਦਾ, ਬਾਈ ਜੀ, ਜਦੋਂ ਮੈਂ ਪੈਦਾ ਹੋਣਾ ਸੀ, ਮੇਰੇ ਪੈਦਾ ਹੋਣ ਤੋਂ ਕੁਝ ਮਹੀਨੇ ਪਹਿਲਾਂ ਹੀ ਮੇਰੇ ਘਰ ਦੇ ਸਾਰੇ ਪਿੰਡ ਦੇ ਵਿੱਚ ਹਰਲ ਹਰਲ ਕਰਦੇ ਫਿਰਦੇ ਸੀ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ, ਉਹਨਾਂ ਕੋਲੋਂ ਚਾਅ ਨਹੀਂ ਚੱਕਿਆ ਜਾ ਰਿਹਾ ਸੀ। ਉਹ ਹਰ ਹੀਲੇ ਮੈਨੂੰ ਜਮਾਉਣਾ ਚਾਹੁੰਦੇ ਸੀ। ਮੇਰੀ ਇੱਕ ਭੂਆ ਨੇ ਪਿੰਡ ਦੇ ਵਿੱਚ ਐਡੀ ਵੱਡੀ ਫੁਕਰੀ ਮਾਰਤੀ, ਕਹਿੰਦੀ, ਜੇ ਮੇਰਾ ਭਤੀਜਾ ਵਿਕਾਸ ਸਹੀ ਸਲਾਮਤ ਜੰਮ ਪੈਂਦਾ, ਮੈਂ ਸਾਰੇ ਪਿੰਡ ਦੀਆਂ ਫਸਲਾਂ 5 ਮਿੰਟਾਂ 'ਚ ਵੱਧ ਰੇਟ ਤੇ ਚੁੱਕ ਲੂੰ। ਉਹਨੇ ਐਡੀ ਵੱਡੀ ਫੁਕਰੀ ਮੇਰੀ ਭੂਆ ਨੇ ਤਾਂ ਮਾਰੀ ਸੀ ਕਿਉਂਕਿ ਉਹ ਮੇਰੇ ਫੁੱਫੜ ਦੀ ਚੱਕੀ ਹੋਈ ਸੀ। ਤੇ ਜਿਹੜਾ ਮੇਰਾ ਫੁੱਫੜ ਸੀ, ਕਹਿੰਦਾ ਉਹ ਦਿਨੇ ਹੀ ਪੂਰਾ ਟਾਈਟ ਹੋ ਜਾਂਦਾ ਸੀ। ਉਹ ਕਹਿੰਦਾ ਪਿੰਡ ਦੀਆਂ ਬੁੜੀਆਂ ਨੂੰ ਕਹਿੰਦਾ ਕਿ ਦੇਖੋ ਭਾਈ, ਮੈਂ ਚਾਹੇ ਪ੍ਰਾਹੁਣਾ ਇਸ ਪਿੰਡ ਦਾ, ਚਾਹੇ ਮੈਂ ਦਿੱਲੀ ਦਾ ਰਹਿਣ ਵਾਲਾ, ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਪਿੰਡ ਦੀਆਂ ਸਾਰੀਆਂ ਧੀਆਂ ਭੈਣਾਂ ਨੂੰ ਮੈਂ 100 ਰੁਪਏ ਮਹੀਨਾ ਦਿਆ ਕਰੂੰ। ਪਿੰਡ ਦੀਆਂ ਧੀਆਂ ਭੈਣਾਂ ਉਹਦੇ ਮਗਰ ਲੱਗ ਗਈਆਂ, ਕਹਿੰਦਾ ਉਹਦੀਆਂ ਗੱਲਾਂ 'ਚ ਆ ਗਈਆਂ। ਉਹ ਕਹਿੰਦਾ ਮੇਰਾ ਮਾਸੜ ਬਹੁਤ ਪਿੱਟਿਆ ਮਾਝੇ ਕੰਨੀ ਵਾਲਾ, ਉਹ ਕਹਿੰਦਾ ਵੀ ਕੁਛ ਨਹੀਂ ਹੁੰਦਾ, ਇਹ ਸਾਰੇ ਗੱਪਾਂ ਮਾਰ ਰਹੇ ਨੇ, ਕੋਈ ਕੰਮ ਨਹੀਂ ਹੋਣਾ। ਪਰ ਕਹਿੰਦਾ ਮੇਰੇ ਬਾਪੂ ਨੇ ਗੱਲਾਂ ਦਾ ਕੜਾਹ ਹੀ ਇਸ ਤਰੀਕੇ ਦੇ ਨਾਲ ਬਣਾਇਆ ਕਿ ਸਾਰੇ ਪਿੰਡ ਦੇ ਲੋਕ ਸਹਿਮਤ ਹੋ ਗਏ। ਉਹ ਕਹਿੰਦਾ ਮੇਰੇ ਵੱਡੇ ਬਾਪੂ ਨੇ ਤਾਂ ਲੋਕਾਂ ਨੂੰ ਇੱਥੋਂ ਤੱਕ ਕਹਿਤਾ ਕਿ ਮੈਂ ਪਿੰਡ ਦੇ ਵਿੱਚੋਂ 24 ਘੰਟਿਆਂ ਦੇ ਵਿੱਚ ਵਿੱਚ ਨਸ਼ਾ ਖਤਮ ਕਰ ਦੂੰ। ਉਹ ਬੱਚਾ ਕਹਿੰਦਾ, ਹੁਣ ਕਹਿੰਦਾ ਮੇਰਾ ਉਹੀ ਬਾਪੂ ਲੋਕਾਂ ਨੂੰ ਕਹੀ ਜਾਂਦਾ, ਮੈਂ ਇਹ ਨਹੀਂ ਕਿਹਾ ਸੀ ਵੀ ਨਸ਼ਾ ਬੰਦ ਕਰ ਦੂੰ, ਮੈਂ ਤਾਂ ਇਹ ਕਿਹਾ ਸੀ ਵੀ 24 ਘੰਟਿਆਂ ਦੇ ਵਿੱਚ ਵਿੱਚ ਤੁਹਾਡੀਆਂ ਨਸਾਂ ਬੰਦ ਕਰ ਦੂੰ। ਸੋ ਸਮਝਣ ਦੇ ਵਿੱਚ ਫਰਕ ਰਹਿ ਗਿਆ। ਦੇਖੋ, ਨਸਾਂ ਨੇ ਜਿਹੜੀਆਂ ਲੋਕਾਂ ਦੀਆਂ, ਉਹ ਟੀਕਿਆਂ ਨਾਲ ਬਿਲਕੁਲ ਬੰਦ ਹੋ ਰਹੀਆਂ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਿੰਡ ਦੀਆਂ ਕੁਝ ਬੁੜੀਆਂ ਨੇ ਵਿਰੋਧ ਵੀ ਕੀਤਾ ਜਦੋਂ ਉਹਨੇ 100-100 ਰੁਪਇਆ ਦੇਣ ਵਾਸਤੇ ਕਹਿੰਦਾ ਮੇਰੇ ਫੁੱਫੜ ਨੇ ਕਿਹਾ। ਕੁਝ ਬੁੜੀਆਂ ਕਹਿੰਦੀਆਂ ਕਿ ਇਹਦੇ ਤੇ ਭਰੋਸਾ ਨਾ ਕਰੋ, ਜਦੋਂ ਰੀਬਨ ਕੱਟਣ ਵਾਸਤੇ ਅਸੀਂ ਨਾਕਾ ਲਾਇਆ ਸੀ, ਇਹਨੇ ਉਦੋਂ 1100 ਰੁਪਇਆ ਉਧਾਰ ਕੀਤਾ ਸੀ, ਇਹਨੇ ਤਾਂ ਉਹ ਵੀ ਨਹੀਂ ਸਾਡਾ ਦਿੱਤਾ। ਪਰ ਕਾਹਨੂੰ, ਕਹਿੰਦਾ ਵੀ ਬੁੜੀਆਂ ਗੱਲਾਂ ਦੇ ਵਿੱਚ ਆ ਗਈਆਂ। ਬੱਚਾ ਕਹਿੰਦਾ, ਲਓ ਜੀ, ਮੇਰਾ ਕਹਿੰਦਾ ਹੋ ਗਿਆ ਜਨਮ, ਤੇ ਮੇਰੇ ਜਨਮ ਤੋਂ ਬਾਅਦ ਨਾ ਮੈਨੂੰ ਮਿਲਿਆ ਮੇਰਾ ਬਾਪੂ, ਨਾ ਮਿਲੀ ਭੂਆ, ਨਾ ਦੇਖਿਆ ਕਿਤੇ ਮੇਰਾ ਫੁੱਫੜ ਤੇ ਨਾ ਹੀ ਮਾਝੇ ਕੰਨੀ ਵਾਲਾ ਮਾਸੜ।
ਮੈਨੂੰ ਕਹਿੰਦਾ ਮੇਰੇ ਬਾਪੂ ਨੇ ਇੱਕੋ ਗੱਲ ਕਹੀ ਸੀ, ਦੇਖ ਪੁੱਤ ਤੂੰ ਹੈਗਾ ਆਟੋਮੈਟਿਕ, ਤੂੰ ਆਪਦੇ ਹਿਸਾਬ ਨਾਲ ਚੱਲ। ਕਹਿੰਦਾ ਯਾਰ ਹੁਣ ਮੈਨੂੰ ਸਮਝ ਨਹੀਂ ਆ ਰਹੀ, ਮੈਂ ਵੱਜਦਾ ਫਿਰਦਾ ਕੰਧਾਂ ਦੇ ਵਿੱਚ। ਕਦੇ ਤਾਂ ਮੈਂ ਹੁੰਨਾ ਨਸ਼ਿਆਂ ਵਾਲੇ ਪਾਸੇ, ਉਹਨਾਂ ਦੇ ਘਰ ਢਾਉਣ ਲੱਗ ਜਾਂਦਾ। ਫਿਰ ਵਿੱਚੇ ਮੈਨੂੰ ਕਹਿੰਦਾ ਮੈਸੇਜ ਆ ਜਾਂਦਾ ਵੀ ਪਿੰਡ ਦੀ ਫਿਰਨੀ ਦੇ ਉੱਤੇ ਕਿਸਾਨ ਬੈਠੇ ਨੇ, ਉਹਨਾਂ ਦਾ ਧਰਨਾ ਚੁਕਾਉਣਾ। ਫੇਰ ਕਹਿੰਦਾ ਮੈਂ ਭੱਜਿਆ ਭੱਜਿਆ ਉਧਰ ਨੂੰ ਜਾਂਦਾ, ਮੈਂ ਭੱਜ ਭੱਜ ਕੇ ਇੰਨਾ ਥੱਕ ਜਾਂਦਾ ਤੇ ਮੈਂ ਇੱਕ ਟਰਾਲੀ ਦੇ ਵਿੱਚ ਲਿਫਟ ਲੈ ਲਈ। ਹੁਣ ਕਹਿੰਦਾ ਉਹ ਟਰਾਲੀ ਗੁੰਮ ਹੈ, ਤਾਂ ਮੈਨੂੰ ਪਿੰਡ ਦੇ ਲੋਕ ਕਹੀ ਜਾਂਦੇ ਨੇ ਵੀ ਟਰਾਲੀ ਤੂੰ ਚੋਰੀ ਕੀਤੀ ਹੈ। ਮੈਂ ਕਹਿੰਦਾ ਪਿੰਡ ਦੇ ਲੋਕਾਂ ਨੂੰ ਇਹੀ ਕਿਹਾ ਵੀ ਮੈਂ ਇੰਨਾ ਵਿਹਲਾ ਨਹੀਂ, ਤੁਹਾਡੀ ਚੋਰੀ ਹੋਈ ਟਰਾਲੀ ਮੈਂ ਲੱਭ ਕੇ ਦਿਆਂ, ਤੁਸੀਂ ਆਪ ਹੀ ਲੱਭ ਲਓ, ਮੈਂ ਨਹੀਂ ਚੋਰੀ ਕੀਤੀ ਹੈਗੀ। ਉਹ ਕਹਿੰਦਾ ਹੁਣ ਮੈਂ ਭੱਜਿਆ ਫਿਰਦਾ, ਮੈਨੂੰ ਸਮਝ ਨਹੀਂ ਆ ਰਹੀ ਮੈਂ ਕਿੱਧਰ ਜਾਵਾਂ ਕਿੱਧਰ ਨਾ ਜਾਵਾਂ। ਕਹਿੰਦਾ ਵੀ ਮੈਂ ਤਾਂ ਬੌਂਦਲ ਗਿਆ ਲੋਕੋ ਏ, ਮੈਂ ਪਾਗਲ ਹੋ ਗਿਆ ਲੋਕੋ ਏ, ਵਿਕਾਸ ਬੌਂਦਲ ਗਿਆ, ਵਿਕਾਸ ਨੂੰ ਕੋਈ ਦਵਾਈ ਦਵਾ ਦਿਓ। ਸੋ ਦੋਸਤੋ, ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ ਕਿ ਉਸ ਬੱਚੇ ਨੂੰ ਦਵਾਈ ਦੀ ਬਹੁਤ ਲੋੜ ਹੈ, ਉਹ ਬੌਂਦਲਿਆ ਫਿਰਦਾ ਤੇ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਦੱਸਣਾ ਕਿ ਉਹਦੀ ਭੂਆ ਕੌਣ ਹੋ ਸਕਦੀ ਹੈ ਤੇ ਉਹ ਬੱਚੇ ਨੂੰ ਦਵਾਈ ਦੀ ਲੋੜ ਹੈ। ਉਮੀਦ ਹੈ ਤੁਹਾਨੂੰ ਬੱਚੇ ਦੀ ਕਹਾਣੀ ਪਸੰਦ ਆਈ ਹੋਊਗੀ। ਬੱਚੇ ਲਈ ਦੁਆ ਕਰਿਓ ਕਿ ਆਉਣ ਵਾਲੇ 2-3 ਸਾਲ ਜਿਹੜਾ ਬੱਚਾ ਹੈ ਉਹ ਵਧੀਆ ਤਰੀਕੇ ਨਾਲ, ਜਿੰਨੇ ਤਰੀਕੇ ਦੇ ਉਹਦੇ ਘਰਦਿਆਂ ਨੇ ਪਿੰਡ ਦੇ ਵਿੱਚ ਫੁਕਰੀਆਂ ਮਾਰੀਆਂ ਸੀ, ਉਹ ਉਹਨਾਂ ਤੇ ਨਿਭ ਜੇ, ਉਹ ਵਿਚਾਰਾ ਬੌਂਦਲੇ ਨਾ।